ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਸ ਸੋਇਨਾ ਰਸ ਰੂਪਾ, ਕਾਮਣ ਰਸ ਪਰਮਲ ਕੀ ਵਾਸ। ਰਸ ਘੋੜੇ ਰਸ ਸੇਜਾ ਮੰਦਰ, ਰਸ ਮੀਠਾ ਰਸ ਮਾਸ। ਏਤੇ ਰਸ ਸਰੀਰ ਕੇ, ਕੈ ਘਟ ਨਾਮ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੀਆਂ ਇਹ ਤੁਕਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪੰਦਰਾਂ ਅੰਗ ਤੇ ਸੁਭਾਇਮਾਨ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀਆਂ ਗਈਆਂ ਹਨ। ਆਓ ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਕੀ ਸਮਝਾ ਰਹੇ ਹਨ, ਆਓ ਇਸ ਤੇ ਵਿਚਾਰ ਕਰੀਏ। ਰਸ ਸੋਇਨਾ ਰਸ ਰੂਪਾ, ਕਾਮਣ ਰਸ ਪਰਮਲ ਕੀ ਵਾਸ। ਰਸ ਘੋੜੇ ਰਸ ਸੇਜਾ ਮੰਦਰ, ਰਸ ਮੀਠਾ ਰਸ ਮਾਸ। ਏਤੇ ਰਸ ਸਰੀਰ ਕੇ, ਕੈ ਘਟ ਨਾਮ ਨਿਵਾਸ। ਇਹਨਾਂ ਤੁਕਾਂ ਵਿੱਚ, ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਨੇ ਰਸ ਦੀ ਗੱਲ ਕੀਤੀ ਹੈ, ਚਸਕਿਆਂ ਦੀ ਗੱਲ ਕੀਤੀ ਹੈ ਕਿ ਇਨਸਾਨ ਕਿਹੜੇ-ਕਿਹੜੇ ਚਸਕਿਆਂ ਵਿੱਚ ਮਸਤ ਰਹਿੰਦਾ ਹੈ। ਰਸ ਜਾਂ ਚਸਕੇ ਤੋਂ ਭਾਵ ਜੋ ਇਨਸਾਨ, ਜੋ ਮਨੁੱਖ ਜ਼ਰੂਰਤ ਤੋਂ ਜ਼ਿਆਦਾ ਕਿਸੇ ਪਦਾਰਥ ਦਾ ਜਾਂ ਕਿਸੇ ਚੀਜ਼ ਦਾ ਸੇਵਨ ਕਰਦਾ ਹੈ। ਇਨਸਾਨ ਦਾ ਧਿਆਨ ਕਿਸੇ ਵਸਤੂ ਵੱਲ ਜਾਂ ਪਦਾਰਥ ਵੱਲ ਜ਼ਰੂਰਤ ਤੋਂ ਵੱਧ ਹੋਵੇ, ਫਿਰ ਉਹ ਚਾਹੇ ਕੋਈ ਵੀ ਪਦਾਰਥ ਜਾਂ ਵਸਤੂ ਹੋਵੇ, ਉਹ ਚਸਕਾ ਹੈ। ਅੱਜ ਇਹਨਾਂ ਤੁਕਾਂ ਵਿੱਚ ਗੁਰੂ ਸਾਹਿਬ ਨੇ ਇਹਨਾਂ ਹੀ ਰਸਾਂ ਦੀ, ਚਸਕਿਆਂ ਦੀ ਗੱਲ ਕੀਤੀ ਹੈ। ਰਸ ਸੋਇਨਾ ਰਸ ਰੂਪਾ, ਕਾਮਣ ਰਸ ਪਰਮਲ ਕੀ ਵਾਸ।
ਇਸ ਤੁਕ ਰਾਹੀਂ ਗੁਰੂ ਸਾਹਿਬ ਸਮਝਾ ਰਹੇ ਹਨ ਕਿ ਇਨਸਾਨ ਨੂੰ ਸੋਨਾ ਚਾਂਦੀ ਇਕੱਠਾ ਕਰਨ ਦੀ ਚਸਕਾ ਲੱਗਾ ਹੋਇਆ ਹੈ, ਪਾਉਣ ਦਾ ਸ਼ੌਂਕ ਲੱਗਾ ਹੋਇਆ ਹੈ, ਪਹਿਨਣ ਦਾ ਸ਼ੌਂਕ ਲੱਗਾ ਹੋਇਆ ਹੈ, ਇਸਤਰੀ ਭਾਵ ਕਾਮ ਦਾ ਚਸਕਾ ਲੱਗਾ ਹੋਇਆ ਹੈ ਤੇ ਸੁਗੰਧੀਆਂ ਲਾਉਣ ਦਾ ਲਗਨ ਲੱਗੀ ਹੋਈ ਹੈ। ਭਾਵ ਜੋ ਅਸੀਂ ਆਪਣੇ ਸਰੀਰ 'ਤੇ ਅਤਰ ਫਰੇਲ ਲਾਉਂਦੇ ਹਾਂ, ਸੁਗੰਧੀਆਂ ਲਾਉਂਦੇ ਹਾਂ ਜਾਂ ਸੈਂਟ ਆਦਿ ਲਗਾਉਂਦੇ ਹਾਂ। ਰਸ ਘੋੜੇ ਰਸ ਸੇਜਾ ਮੰਦਰ, ਰਸ ਮੀਠਾ ਰਸ ਮਾਸ। ਇਸ ਤੁਕ ਰਾਹੀਂ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਹਨ ਕਿ ਮਹਿੰਗੇ ਮਹਿੰਗੇ ਘੋੜੇ ਰੱਖਣ ਦਾ ਚਸਕਾ ਲੱਗਾ ਹੈ, ਘੋੜਿਆਂ ਦੀ ਸਵਾਰੀ ਕਰਨ ਦਾ ਸ਼ੌਂਕ ਲੱਗਾ ਹੋਇਆ ਹੈ, ਸੋਹਣੇ ਪਲੰਘ ਤੇ ਮਹਿਲ ਮਾੜੀਆਂ ਦੀ ਲਾਲਸਾ ਲੱਗੀ ਹੋਈ ਹੈ, ਸੁਆਦਲੇ ਮਿੱਠੇ ਪਦਾਰਥ ਤੇ ਮਾਸ ਖਾਣ ਦਾ ਚਸਕਾ ਲੱਗਾ ਹੋਇਆ ਹੈ। ਇਹ ਉਸ ਟਾਈਮ ਦੀ ਗੁਰੂ ਸਾਹਿਬ ਨੇ ਗੱਲ ਕੀਤੀ ਹੈ, ਪਰ ਅੱਜ ਹੋਰ ਵੀ ਬਹੁਤ ਚਸਕੇ ਹਨ। ਮਹਿੰਗੀਆਂ ਗੱਡੀਆਂ ਦਾ ਚਸਕਾ, ਮਹਿੰਗੇ ਕੀਮਤੀ ਮਕਾਨ ਕੋਠੀਆਂ ਬਣਾਉਣ ਦਾ ਚਸਕਾ ਤੇ ਬਹੁਤ ਐਸੇ ਖਾਣ ਵਾਲੇ ਪਦਾਰਥ ਹਨ, ਵਸਤੂਆਂ ਹਨ, ਜਿਨ੍ਹਾਂ ਦਾ ਚਸਕਾ ਇਨਸਾਨ ਨੂੰ ਲੱਗਾ ਹੋਇਆ ਹੈ, ਜਿਨ੍ਹਾਂ ਦਾ ਸੇਵਨ ਇਨਸਾਨ ਜ਼ਰੂਰਤ ਤੋਂ ਵੱਧ ਕਰਦਾ ਹੈ। ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਇਸ ਤੁਕ ਰਾਹੀਂ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਹਨ ਕਿ ਜਿਸ ਮਨੁੱਖ ਦੇ ਸਰੀਰ ਨੂੰ ਐਨੇ ਰਸ ਲੱਗੇ ਹੋਏ ਹਨ, ਚਸਕੇ ਲੱਗੇ ਹੋਏ ਹਨ ਹੁਣ, ਤਾਂ ਉਹ ਪਰਮਾਤਮਾ ਦੇ ਨਾਮ ਦਾ ਟਿਕਾਣਾ ਕਿਸ ਹਿਰਦੇ ਵਿੱਚ ਹੋ ਸਕਦਾ ਹੈ? ਭਾਵ ਜੋ ਜਿਸ ਇਨਸਾਨ ਦਾ ਧਿਆਨ ਇਹਨਾਂ ਚਸਕਿਆਂ ਵਿੱਚ ਲੱਗਾ ਹੋਇਆ ਹੈ, ਉਸਦੇ ਹਿਰਦੇ ਵਿੱਚ ਪਰਮਾਤਮਾ ਦੇ ਗੁਣ, ਚੰਗੇ ਗੁਣ ਕਿਵੇਂ ਵਸਣਗੇ? ਉਹ ਆਪਣੇ ਹੀ ਚਸਕਿਆਂ ਵਿੱਚ ਮਸਤ ਹੋਇਆ ਹੋਇਆ ਹੈ, ਗਲਤਾਨ ਹੋਇਆ ਹੈ। ਉਹ ਕਿਸੇ ਲਈ ਕੀ ਕਰ ਸਕਦਾ ਹੈ? ਇਸ ਲੁਕਾਈ ਲਈ ਕੀ ਕਰ ਸਕਦਾ ਹੈ? ਇੱਥੇ ਇੱਕ ਗੱਲ ਹੋਰ ਵਿਚਾਰਨ ਵਾਲੀ ਹੈ ਕਿ ਗੁਰੂ ਸਾਹਿਬ ਨੇ ਸਾਰੇ ਚਸਕਿਆਂ ਨੂੰ ਮਾਸ ਖਾਣ ਦੇ ਚਸਕੇ ਬਰਾਬਰ ਹੀ ਰੱਖਿਆ ਹੈ। ਸੋ ਇਸ ਲਈ ਸਾਨੂੰ ਕੀ ਖਾਣਾ, ਕੀ ਨਹੀਂ ਖਾਣਾ, ਉਸ ਵਾਦ ਵਿਵਾਦ ਵਿੱਚ ਨਹੀਂ ਪੈਣਾ ਚਾਹੀਦਾ। ਸਿਰਫ ਸਾਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਅਸੀਂ ਕਿਸੇ ਵੀ ਵਸਤੂ ਦਾ ਜਾਂ ਪਦਾਰਥ ਦਾ ਅਸੀਂ ਜ਼ਰੂਰਤ ਤੋਂ ਵੱਧ ਸੇਵਨ ਕਰਦੇ ਹਾਂ ਜਾਂ ਉਸ ਵੱਲ ਵੱਧ ਧਿਆਨ ਦਿੰਦੇ ਹਾਂ, ਉਹ ਚਸਕਾ ਹੈ, ਉਹ ਗਲਤ ਹੈ। ਜ਼ਰੂਰਤ ਅਨੁਸਾਰ ਹੀ, ਲੋੜ ਅਨੁਸਾਰ ਹੀ ਉਹਦਾ ਸੇਵਨ ਕਰਨਾ ਚਾਹੀਦਾ ਹੈ। ਸਾਨੂੰ ਜ਼ਰੂਰਤ ਅਨੁਸਾਰ ਹੀ ਚੀਜ਼ ਲੈਣੀ ਚਾਹੀਦੀ ਹੈ ਜਾਂ ਖਾਣੀ ਚਾਹੀਦੀ ਹੈ। ਲੋੜ ਤੋਂ ਵੱਧ ਕੁਝ ਵੀ ਕਰਨਾ ਗਲਤ ਹੋ ਗਲਤ ਹੈ, ਚਸਕਾ ਹੈ, ਰਸ ਹੈ। ਅੱਜ ਦੀ ਵਿਚਾਰ ਤੁਸੀਂ ਸਰਵਣ ਕੀਤੀ ਹੈ। ਅੱਗੇ ਇਸ ਚੈਨਲ ਦੇ ਮਾਧਿਅਮ ਰਾਹੀਂ ਗੁਰਬਾਣੀ ਦੀਆਂ ਤੁਕਾਂ ਦਾ ਪਾਠ ਤੇ ਵਿਚਾਰ ਤੁਸੀਂ ਹਰ ਰੋਜ਼ ਸਰਵਣ ਕਰ ਸਕਦੇ ਹੋ। ਇਸ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਹਰ ਇੱਕ ਇਨਸਾਨ ਤੱਕ ਪੁੱਜ ਜਾਵੇ। ਹਰ ਇੱਕ ਇਨਸਾਨ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਤੇ ਚੱਲ ਕੇ, ਤੋਂ ਸਮਝ ਕੇ ਚੱਲ ਕੇ ਉਸ ਤੇ ਆਪਣਾ ਜੀਵਨ ਬਤੀਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।